ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਪ੍ਰਿੰਟਡ ਸੂਟ ਬਿਲਕੁਲ ਨਵੇਂ ਸਟੱਫ ਦੇ ਉੱਪਰ ਲੈ ਕੇ ਆਏ ਜੀ। ਬੈਰੀ ਸਿਲਕ ਇਸ ਸਟੱਫ ਨੂੰ ਕਹਿੰਦੇ ਆ। ਲੁੱਕ ਲਾਈਕ ਇਹ ਜਿੱਦਾਂ ਮੁਡਾਲ ਦੇ ਸੂਟ ਹੁੰਦੇ ਨੇ, ਉਦਾਂ ਦੇ ਸੂਟ ਨੇ ਸਾਰੇ। ਦੁਪੱਟਿਆਂ ਦੇ ਨਾਲ ਹੋਣਗੇ ਤੇ ਵਿੱਚ ਕੁਛ ਇੱਕ ਤੁਹਾਨੂੰ ਅਸੀਂ ਨਵਾਂ ਸਟੱਫ ਵੀ ਦੇਵਾਂਗੇ, ਉਹ ਵਿਦਆਊਟ ਦੁਪੱਟਾ ਹੋਣਗੇ। ਤੇ ਸਾਰੇ ਸੂਟਾਂ ਦੀ ਬੁਕਿੰਗ ਲਈ ਨੰਬਰ ਹੈਗਾ 8283828381 ਨੰਬਰ ਆ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਏ, ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ, ਬਿਲਕੁਲ ਨਵਾਂ ਜਿਹਾ ਸਟੱਫ ਆ। ਲਾਈਨਿੰਗ ਲੱਗ ਕੇ, ਕਾਟਨ ਦੀ ਲਾਈਨਿੰਗ ਲਗਾ ਕੇ ਤੁਸੀਂ ਇਹਨਾਂ ਸੂਟਾਂ ਨੂੰ ਬਣਾ ਸਕਦੇ ਹੋ, ਜਾਂ ਫਿਰ ਅਸੀਂ ਤਾਂ ਡਸ਼ੀਨ ਦੀ ਲਾਈਨਿੰਗ ਲਗਾ ਕੇ ਹੀ ਸਾਰੇ ਸੂਟਾਂ ਨੂੰ ਬਣਾਉਂਦੇ ਆ। ਤਾਂ ਬਹੁਤ ਪਿਆਰੇ ਸੂਟ ਨੇ ਜੀ, ਮਸ਼ੀਨ ਵਾਸ਼ ਨੇ ਸਾਰੇ ਤੇ ਬਹੁਤ ਸੋਹਣੀ ਨਵੀਂ ਜਿਹੀ ਕਲੈਕਸ਼ਨ ਆ। ਸਟੱਫ ਬਹੁਤ ਪਿਆਰਾ, ਜਿੱਦਾਂ ਮੁਡਾਲ ਹੁੰਦੀ ਹੈ, ਕਰੇਪ ਹੁੰਦੀ ਹੈ, ਇੰਨਾ ਸੌਫਟ ਸਟੱਫ ਹੈ ਇਹ ਪ੍ਰਿੰਟ ਦੇ ਉੱਪਰ। ਪਿਓਰ ਦੇ ਸੂਟ ਨੇ ਸਾਰੇ, ਠੀਕ ਹੈ ਜੀ। ਤੇ ਨਾਲ ਇਹਨਾਂ ਦੇ ਸੇਮ ਹੀ ਸਟੱਫ ਦਾ ਰਹੇਗਾ ਦੁਪੱਟਾ ਐਦਾਂ ਲੰਮੇ ਚੌੜੇ ਜਿਹੇ ਦੁਪੱਟੇ ਰਹਿਣਗੇ ਜੀ। ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ 2350, ਠੀਕ ਹੈ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਤੇ ਇਹਦੇ ਵਿੱਚ ਇੱਕ ਤੁਹਾਨੂੰ ਮਸਟਰਡ ਕਲਰ ਮਿਲ ਜਾਏਗਾ। ਮਸਟਰਡ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ ਸੇਮ, ਠੀਕ ਹੈ ਜੀ। ਤੇ ਦਾਸ ਬ੍ਰਾਂਡ ਦੇ ਰਹਿਣਗੇ ਸਾਰੇ ਸੂਟ ਇਹ। ਨੈਕਸਟ ਦੇ ਰਹੀ ਹਾਂ ਤੁਹਾਨੂੰ ਬਹੁਤ ਪਿਆਰਾ ਜਿਹਾ ਡਿਜ਼ਾਈਨ, ਬਹੁਤ ਸੌਫਟ ਸਟੱਫ ਆ। ਤੁਸੀਂ ਸਲਵਾਰ ਸੂਟ, ਫਰਾਕ ਸੂਟ, ਜਿੱਦਾਂ ਵੀ ਇਹਨਾਂ ਨੂੰ ਡਿਜ਼ਾਈਨ ਕਰਵਾਉਣਾ, ਉਸ ਤਰ੍ਹਾਂ ਡਿਜ਼ਾਈਨ ਕਰਵਾ ਸਕਦੇ ਹੋ, ਪਰ ਸਟੱਫ ਤੁਹਾਨੂੰ ਬਹੁਤ ਪਸੰਦ ਆਏਗਾ। ਫਿਟਿੰਗ ਵਗੈਰਾ ਬਹੁਤ ਸੋਹਣੀ ਆਉਂਦੀ ਹੈ ਇਹਨਾਂ ਦੀ। ਨਵਾਂ ਜਿਹਾ ਸਟੱਫ ਆ, ਪ੍ਰਿੰਟਡ ਸੂਟਾਂ ਦੇ ਵਿੱਚ ਪਿਓਰ ਦੀ ਕਲੈਕਸ਼ਨ ਕੁਛ ਅਲੱਗ ਜਿਹੀ ਆਈ ਆ। 2350, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। 10 ਬ੍ਰਾਂਡ ਦੇ ਸੂਟ ਨੇ ਜੀ। ਇਹਦੇ ਵਿੱਚ ਕਲਰ ਦੋ ਨੇ, ਇੱਕ ਗ੍ਰੇ ਤੇ ਮਹਿੰਦੀ। ਗ੍ਰੇ ਸਟੋਨ ਦੇ ਉੱਪਰ ਤੁਹਾਨੂੰ ਇੱਕ ਨਵਾਂ ਜਿਹਾ ਡਿਜ਼ਾਈਨ ਦਿੰਨੇ ਆ। ਇਹ ਹੈਗਾ ਜੀ ਬਹੁਤ ਪਿਆਰਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਆ। ਇਹ ਦੇਖੋ ਇਹਦਾ ਦੁਪੱਟਾ, ਲੰਮਾ ਚੌੜਾ ਜਿਹਾ ਦੁਪੱਟਾ। ਬੈਰੀ ਸਿਲਕ ਬੋਲਦੇ ਆ ਜੀ ਇਹਨੂੰ। ਤੇ ਬਾਕੀ ਲੁੱਕ ਲਾਈਕ ਇਹ ਮੋਡਾਲ ਦੀ ਤਰ੍ਹਾਂ। ਇਹ ਇਹਦੇ ਵਿੱਚ ਆ ਗਿਆ ਵਾਈਨ ਸ਼ੇਡ, ਬਲੈਕ ਸ਼ੇਡ। ਇਹ ਪ੍ਰਿੰਟ ਵੀ ਬਹੁਤ ਸੋਹਣਾ ਹੈ। ਸਾਰੀ ਹੀ ਕਲੈਕਸ਼ਨ 10 ਬ੍ਰਾਂਡ ਦੀ ਰਹੇਗੀ ਜੀ ਇਹ।
ਦੁਪੱਟੇ ਜਿੱਥੇ ਮਰਜ਼ੀ ਖੜਾ ਲਿਓ, ਉੱਥੇ ਸਿਰ ਤੇ ਰਹਿ ਜਾਣਗੇ ਜੀ, ਜਿਵੇਂ ਵੀ ਤੁਸੀਂ ਦੁਪੱਟਾ ਕੈਰੀ ਕਰਨਾ। ਬਹੁਤ ਸੌਫਟ ਤੇ ਸੋਹਣਾ ਦੁਪੱਟਾ ਹੈ। ਸੇਮ ਦੇ ਵਿੱਚ ਕਲਰ ਆਪਸ਼ਨ ਆ, ਸੇਮ ਕਲਰ ਆ ਜੀ। ਤੇ ਇੱਕ ਤੁਹਾਨੂੰ ਇਹ ਮਿਲ ਜਾਏਗਾ ਇਹਦੇ ਵਿੱਚ, ਇਹ ਪਰਪਲ ਬਲੂ ਜਾਂ ਨੇਵੀ ਬਲੂ ਪਰਪਲ ਬਲੂ ਜਿਹਾ ਸ਼ੇਡ ਆ, ਬਹੁਤ ਸੋਹਣਾ ਜਿਹਾ। ਇੱਕ ਆ ਜਾਏਗਾ ਇਹ ਰਸਟੀ ਮੈਰੂਨ ਸ਼ੇਡ। ਇਹਦੇ ਵਿੱਚ ਤੁਹਾਨੂੰ ਸੇਮ ਦੇ ਵਿੱਚ ਦੋ ਸੂਟ ਮਿਲ ਜਾਣਗੇ ਜੀ। ਠੀਕ ਹੈ ਜੀ। 10 ਬ੍ਰਾਂਡ ਦੇ ਸੂਟ ਰਹਿਣਗੇ, ਪ੍ਰਿੰਟ ਬਹੁਤ ਸੋਹਣੇ ਆ। 2350 ਇਹਨਾਂ ਸੂਟਾਂ ਦਾ ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬਲੈਕ ਕਲਰ ਦੇ ਉੱਪਰ ਬਹੁਤ ਸੋਹਣੇ ਪ੍ਰਿੰਟ ਨੇ ਇਹ। ਇਦਾਂ ਦੀ ਰਹੇਗੀ ਜੀ ਲੁੱਕ ਸੂਟਾਂ ਦੀ। ਠੀਕ ਹੈ ਜੀ। ਨੈਕਸਟ ਦੇ ਰਹੇ ਹਾਂ, ਬਹੁਤ ਸੋਹਣਾ ਪ੍ਰਿੰਟ, ਦੇਖੋ ਕਿੰਨਾ ਪਿਆਰਾ ਪ੍ਰਿੰਟ ਆ। ਸੌਫਟ ਇੰਨਾ ਕੁ ਸਟੱਫ ਹੈ ਕਿ ਕਿਸੇ ਦੀ ਸਕਿਨ ਨੂੰ ਵੀ, ਅਗਰ ਕਈਆਂ ਦੇ ਪੈਂਦਾ ਨਹੀਂ ਹੁੰਦਾ ਸਿੰਥੈਟਿਕ ਕੱਪੜਾ, ਮਤਲਬ ਕਾਟਨ ਬੇਸ ਦੇ ਉੱਪਰ ਇਹ ਸਿਲਕ ਨਾਮ ਰੱਖਿਆ ਹੋਇਆ ਤੇ ਸਟੱਫ ਬਹੁਤ ਜ਼ਿਆਦਾ ਸੌਫਟ ਆ। ਬਹੁਤ ਸੋਹਣੇ ਸੂਟ ਨੇ, ਡਿਜ਼ਾਈਨਿੰਗ ਇਹ ਬਹੁਤ ਪਿਆਰੀ ਪਿਆਰੀ ਜਿਹੀ ਆ। ਇਹ ਰੈੱਡ ਮੈਰੂਨ ਸ਼ੇਡ ਆ ਜੀ। ਦੁਪੱਟੇ ਵੀ ਬਹੁਤ ਸੋਹਣੇ ਆ ਸਾਰੇ ਸੂਟਾਂ ਦੇ। 2350 ਪ੍ਰਾਈਸ ਦੇ ਨਾਲ ਹੈ। ਸਿੰਗਲ ਸਿੰਗਲ ਕਲਰ ਨੇ ਸਾਰੇ, ਬਿਲਕੁਲ ਸੌਫਟ ਸਟੱਫ ਦੇ ਉੱਪਰ। ਦੇਖੋ ਜੀ ਸੂਟ। ਠੀਕ ਹੈ ਜੀ। ਪ੍ਰਾਈਸ ਹੈਗਾ ਇਹ 2350। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਸੋਹਣਾ ਹੈ, ਬਹੁਤ ਸੋਹਣਾ ਪ੍ਰਿੰਟ ਆ। ਦੁਪੱਟੇ ਲੰਮੇ ਚੌੜੇ, ਤੁਸੀਂ ਇਹਨਾਂ ਨੂੰ ਮੋਡਾਲ ਸਟੱਫ ਵੀ ਕਹਿ ਸਕਦੇ ਹੋ, ਕਿਉਂਕਿ ਮੋਡਾਲ ਦੇ ਸਟੱਫ ਸਾਰੇ ਬਹੁਤ ਖੁਸ਼ ਹੋ ਕੇ ਪਾਉਂਦੇ ਆ। ਤਾਂ ਇਹ ਉੱਦਾਂ ਦਾ ਹੀ ਸੇਮ ਸਟੱਫ ਆ, ਇੱਕ ਬ੍ਰਾਂਡ ਚੇਂਜ ਹੋਣ ਕਰਕੇ ਇਹਦਾ ਨਾਮ ਚੇਂਜ ਹੋ ਗਿਆ।
ਬਹੁਤ ਸੋਹਣੀ ਸੋਹਣੀ ਜਿਹੀ ਕਲਰ ਆਪਸ਼ਨ ਹੈ, ਬਹੁਤ ਸੋਹਣੇ। ਪਰਪਲ ਕਲਰ ਹੈ ਇਹਦੇ ਵਿੱਚ, ਇਹ ਵੀ ਬਹੁਤ ਸੋਹਣਾ ਗ੍ਰੇਸ਼ ਨਵਾਂ ਜਿਹਾ ਕਲਰ ਆ। ਦੇਖੋ ਜੀ ਡਿਜ਼ਾਈਨ, ਕਲਰ ਵੀ ਤੇ ਡਿਜ਼ਾਈਨ ਵੀ। 2350 ਇਹਨਾਂ ਦਾ ਪ੍ਰਾਈਸ ਆ। ਕੁਛ ਇਦਾਂ ਦੇ ਕਲਰ ਨੇ ਜੀ, ਠੀਕ ਹੈ ਜੀ। ਇਹ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ ਯੈਲੋ ਸ਼ੇਡ, ਬਲੈਕ ਕਲਰ। ਬਹੁਤ ਸੋਹਣਾ ਸਟੱਫ ਆ ਤੇ ਪ੍ਰਾਈਸ ਹੈਗਾ ਜੀ 2350 ਇਹਨਾਂ ਸੂਟਾਂ ਦਾ। ਇਹ ਸੂਟ ਤੁਹਾਨੂੰ ਵਿਦਆਊਟ ਦੁਪੱਟਾ ਮਿਲਣਗੇ। ਇਹ ਬਰਬਰੀ ਚੈੱਕ ਦੇ ਵਿੱਚ ਆ, ਜਿਹੜਾ ਇਹਨਾਂ ਦਾ ਸਟੱਫ ਆ ਉਹਨੂੰ ਬਰਬਰੀ ਸਟੱਫ ਬੋਲਦੇ ਆ, ਠੀਕ ਹੈ ਜੀ। ਤੇ ਬਿਲਕੁਲ ਨਵਾਂ ਸਟੱਫ ਹੈ ਇਹ, ਐਦਾਂ ਚੈੱਕ ਚੈੱਕ ਜਿਹਦੇ ਵਿੱਚ ਬਣਿਆ ਪਿਆ। ਮੈਂ ਤੁਹਾਨੂੰ ਆਊਟਸਾਈਡ ਦਿਖਾਨੀ ਇਹਦੀ ਪੁੱਠੀ ਸਾਈਡ ਆ ਜਿਹੜੀ। ਤੇ ਬਾਕੀ ਸਾਰੇ ਸੂਟ ਐਦਾਂ ਰਹੇਗਾ, ਵਿਦਆਊਟ ਦੁਪੱਟਾ ਹੈਗਾ ਸੂਟ ਇਹ, ਤੇ ਵਿਦ ਲਾਈਨਿੰਗ ਦੇ ਨਾਲ ਬਣੇਗਾ ਸੂਟ ਇਹ। ਲਾਈਨਿੰਗ ਤੁਹਾਨੂੰ ਲਗਵਾਉਣੀ ਪੈਣੀ ਆ ਸੂਟ ਨੂੰ ਪੂਰੇ ਨੂੰ। ਤੇ ਪ੍ਰਾਈਸ ਰਹੇਗਾ ਜੀ ਸੇਮ ਹੀ 2350। ਇਹ ਵਿਦਆਊਟ ਦੁਪੱਟਾ ਸੂਟ ਨੇ, ਬਿਲਕੁਲ ਨਵਾਂ ਸਟੱਫ। ਬਰਬਰੀ ਉੱਪਰ ਵੀ ਕਾਫੀ ਤਰ੍ਹਾਂ ਦੀ ਕੁਆਲਿਟੀ ਆਉਂਦੀ ਆ, ਪਰ ਇਹ ਬਹੁਤ ਸੋਹਣੇ ਤੇ ਬਿਲਕੁਲ ਪਿਓਰ ਬਰਬਰੀ ਦੇ ਸੂਟ ਨੇ। ਪ੍ਰਿੰਟ ਦੇਖੋ ਕਿੰਨੇ ਸੋਹਣੇ ਸੋਹਣੇ ਆ, ਪ੍ਰਿੰਟ ਬਹੁਤ ਪਿਆਰਾ ਵਾਲਾ ਵੀ। ਸਾਰੇ ਹੀ ਪ੍ਰਿੰਟ ਇੱਕ ਤੋਂ ਇੱਕ ਨੇ, ਕਿੰਨਾ ਪਿਆਰਾ ਪ੍ਰਿੰਟ ਹੈ ਇਹ। ਜਿਹੜਾ ਪਹਿਲਾਂ ਖੋਲ ਚੁੱਕੇ ਸੇਮ ਉਹੀ ਆ। 2350 ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹਦਾ ਸੈਕਿੰਡ ਕਲਰ ਹੈ ਜੀ ਗ੍ਰੇਸ਼, ਤੇ ਇੱਕ ਤੁਹਾਨੂੰ ਸੇਮ ਹੀ ਸਟੱਫ ਦੇ ਵਿੱਚ ਸੂਟ ਮਿਲ ਜਾਏਗਾ ਮਹਿੰਦੀ ਮਸਟਰਡ, ਠੀਕ ਹੈ ਜੀ। ਇਹ ਸਾਰੇ ਸੀਗੇ ਬਰਬਰੀ ਸਟੱਫ ਦੇ ਉੱਪਰ ਤੇ ਵਿਦਆਊਟ ਦੁਪੱਟਾ ਸੂਟ। ਪਹਿਲਾਂ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ ਉਹ ਸਾਰੇ ਹੈਗੇ ਨੇ ਵਿਦ ਦੁਪੱਟੇ ਦੇ ਨਾਲ। ਤੇ ਇਹ ਵਾਲੇ ਵੀ ਸੂਟ ਤੁਹਾਨੂੰ ਲਾਈਨਿੰਗ ਵਾਲੀ ਬਰਬਰੀ ਇਹ ਵਾਲਾ ਸਟੱਫ ਹੈ ਜਿਹੜਾ, ਇਹ ਨਵੇਂ ਸੂਟ ਪ੍ਰਿੰਟ ਕਰਵਾਏ ਆ। ਤੁਸੀਂ ਅਗਰ ਇਹ ਲੈਣੇ ਆ ਤਾਂ ਇਹ ਲੈ ਸਕਦੇ ਹੋ। ਨੈਕ ਦੇ ਉੱਪਰ ਵਰਕ ਆ, ਸੌਰੀ ਪ੍ਰਿੰਟ ਆ, ਤੇ ਘੇਰੇ ਤੇ ਪ੍ਰਿੰਟ ਆ। ਇਹ ਹੈਗੇ ਨੇ ਜੀ ਬਾਜੂ, ਇਹ ਬਾਜੂ ਤੇ ਪ੍ਰਿੰਟ ਆ। ਫੁੱਲ ਲਾਈਨਿੰਗ ਸੂਟ ਬਣੇਗਾ, ਬਹੁਤ ਸੋਹਣਾ ਜਿਹਾ ਦੁਪੱਟਾ, ਲੰਮਾ ਚੌੜਾ ਜਿਹਾ। ਠੀਕ ਹੈ ਜੀ। ਨੈਕ ਦੇ ਉੱਪਰ ਵੀ ਪ੍ਰੋਪਰ ਪ੍ਰਿੰਟ ਕਰਵਾਇਆ, ਘੇਰਾ ਵੀ ਪ੍ਰਿੰਟ ਆ, ਸਟੱਫ ਵੀ ਬਹੁਤ ਜ਼ਿਆਦਾ ਫਾਈਨ ਆ, ਲਾਈਨਿੰਗ ਵਾਲਾ ਸਟੱਫ ਹੈ ਬਰਬਰੀ ਦਾ। ਤੇ ਇਹ ਹੈਗਾ ਜੀ ਲੰਮੇ ਚੌੜੇ ਜਿਹੇ ਇਹਨਾਂ ਦੇ ਦੁਪੱਟੇ। ਬਾਜੂ ਤੇ ਸਭ ਤੇ ਤੁਹਾਨੂੰ ਡਿਜ਼ਾਈਨ ਮਿਲੇਗਾ, ਨੈਕ ਤੇ ਡਿਜ਼ਾਈਨ ਆ, ਬਾਜੂ ਤੇ ਡਿਜ਼ਾਈਨ ਆ, ਦੁਪੱਟਿਆਂ ਦੇ ਫੋਰ ਸਾਈਡਡ ਡਿਜ਼ਾਈਨ ਆ। ਪ੍ਰਾਈਸ ਹੈਗਾ ਜੀ 2350। ਸ਼ਿਪਿੰਗ ਚਾਰਜੇਸ ਰਹਿਣਗੇ ਇਹਨਾਂ ਦੇ 80 ਰੁਪੀਸ ਅਲੱਗ ਤੋਂ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.